ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਹਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ, ਸਾਡੀ ਜ਼ਿੰਦਗੀ ਨੂੰ ਬਦਲਣ ਵਾਲੀ ਆ। ਤਾਂ ਫਿਰ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਪੂਰਾ ਸੁਣਿਓ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਹਰ ਇੱਕ ਇਨਸਾਨ ਇੱਕ ਦੂਸਰੇ ਤੋਂ ਅਲੱਗ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਹਰ ਇੱਕ ਇਨਸਾਨ ਨੂੰ ਅਲੱਗ-ਅਲੱਗ ਬਣਾਇਆ ਹੈ, ਕੋਈ ਕਿਸੇ ਦੇ ਨਾਲ ਨਹੀਂ ਮਿਲਦਾ। ਜਿੱਥੇ ਸਾਡਾ ਰੰਗ ਰੂਪ ਕੱਦ ਕਾਠ ਨਹੀਂ ਮਿਲਦਾ, ਉੱਥੇ ਨਾਲ-ਨਾਲ ਸਾਡੇ ਸੁਭਾਅ, ਸਾਡੀਆਂ ਆਦਤਾਂ, ਸਾਡੇ ਅੰਦਰ ਬਾਹਰ ਦੀ ਅਵਸਥਾ ਵੀ ਇੱਕ ਦੂਸਰੇ ਦੇ ਨਾਲ ਨਹੀਂ ਮਿਲਦੀ। ਆਦਤਾਂ ਦੀ ਗੱਲ ਕਰ ਲਈਏ ਤਾਂ ਕਈ ਭੈਣ ਭਰਾ ਆਪਣੇ ਜ਼ਿਆਦਾ ਸੌਣ ਕਰਕੇ ਦੁਖੀ ਰਹਿੰਦੇ ਆ, ਭਾਵ ਕਿ ਉਹਨਾਂ ਨੂੰ ਜ਼ਿਆਦਾ ਨੀਂਦ ਆਉਂਦੀ ਆ, ਉਹ ਸਾਰੀ ਰਾਤ ਵੀ ਸੁੱਤੇ ਰਹਿੰਦੇ ਆ, ਸਵੇਰੇ ਉੱਠਣ ਨੂੰ ਦਿਲ ਨਹੀਂ ਕਰਦਾ। ਉਹਨਾਂ ਨੂੰ ਜੇਕਰ ਦੁਪਹਿਰੇ ਸੌਣ ਦਾ ਮੌਕਾ ਮਿਲੇ, ਉਹਨਾਂ ਨੂੰ ਦੁਪਹਿਰ ਵੇਲੇ ਵੀ ਝੱਟ ਨੀਂਦ ਆ ਜਾਂਦੀ ਆ, ਉਹ ਜਿੱਥੇ ਬੈਠੇ ਹੋਣ ਉੱਥੇ ਸੌਂ ਸਕਦੇ ਆ, ਭਾਵ ਕਿ ਉਹਨਾਂ ਨੂੰ ਨੀਂਦ ਜ਼ਿਆਦਾ ਆਉਂਦੀ ਆ। ਅਤੇ ਕਈ ਵਾਰ ਕੁਝ ਭੈਣ ਭਰਾ ਆਪਣੀ ਇਸ ਆਦਤ ਕਰਕੇ ਦੁਖੀ ਵੀ ਰਹਿੰਦੇ ਆ ਵੀ ਸਾਨੂੰ ਹਰ ਵੇਲੇ ਆਲਸ ਪਿਆ ਰਹਿੰਦਾ ਹੈ, ਸੁਸਤੀ ਰਹਿੰਦੀ ਆ, ਨੀਂਦ ਆਉਂਦੀ ਰਹਿੰਦੀ ਆ। ਤਾਂ ਉਹ ਆਪਣਾ ਇਹ ਆਲਸ ਸੁਸਤੀ ਦੂਰ ਕਰਨ ਦੀਆਂ ਕਈ ਵਾਰ ਦਵਾਈਆਂ ਖਾਂਦੇ ਨੇ। ਅਤੇ ਦੂਸਰੀ ਤਰਫ ਕੁਝ ਭੈਣ ਭਰਾ ਐਸੇ ਵੀ ਨੇ ਜੋ ਕਹਿੰਦੇ ਆ ਵੀ ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਦਿਨੇ ਨੀਂਦ ਆਉਣਾ ਤਾਂ ਦੂਰ ਦੀ ਗੱਲ, ਉਹ ਕਹਿੰਦੇ ਸਾਨੂੰ ਰਾਤ ਨੂੰ ਵੀ ਸਹੀ ਤਰੀਕੇ ਦੇ ਨਾਲ ਨੀਂਦ ਨਹੀਂ ਆਉਂਦੀ। ਜਦੋਂ ਅਸੀਂ ਰਾਤ ਨੂੰ ਲੰਮੇ ਪੈਂਦੇ ਆ ਤਾਂ ਮਸਾਂ ਹੀ ਆ ਕੋਈ ਅੱਧਾ ਘੰਟਾ ਇੱਕ ਘੰਟਾ ਨੀਂਦ ਚੰਗੀ ਤਰ੍ਹਾਂ ਗੂੜ੍ਹੀ ਆ ਜਾਵੇ, ਉਸ ਤੋਂ ਬਾਅਦ ਅਸੀਂ ਜਾਗੋ ਮੀਟੇ 'ਚ ਰਹਿੰਦੇ ਆ। ਮਾੜਾ ਜਿਹਾ ਖੜਾਕ ਹੋਇਆ ਤਾਂ ਅਸੀਂ ਉੱਠ ਪੈਂਦੇ ਹਾਂ, ਕੋਈ ਮਾੜੀ ਮੋਟੀ ਆਵਾਜ਼ ਸੁਣਾਈ ਦਿੱਤੀ ਤਾਂ ਉੱਠ ਪਏ, ਜਾਂ ਫਿਰ ਅਚਾਨਕ ਆਪਣੇ ਆਪ ਹੀ ਅੱਖ ਖੁੱਲ੍ਹ ਜਾਂਦੀ ਆ। ਤਾਂ ਉਹ ਕਹਿੰਦੇ ਅਸੀਂ ਨਾ ਫਿਰ ਵਾਰ-ਵਾਰ ਸੌਣ ਦਾ ਯਤਨ ਕਰਦੇ ਹਾਂ। ਤਾਂ ਦੇਖੋ ਜੀ, ਜਿਨ੍ਹਾਂ ਨੂੰ ਤਾਂ ਰਾਤ ਨੂੰ ਨੀਂਦ ਬਿਲਕੁਲ ਹੀ ਨਹੀਂ ਆਉਂਦੀ, ਉਹਨਾਂ ਨੂੰ ਤਾਂ ਹੋ ਸਕਦਾ ਕੋਈ ਸਰੀਰਕ ਸਮੱਸਿਆ ਹੋਵੇ, ਕਿਉਂਕਿ ਨਾ ਤਾਂ ਵੱਧ ਸੌਣਾ ਚੰਗਾ ਹੈ ਤੇ ਨਾ ਹੀ ਘੱਟ ਸੌਣਾ ਸਰੀਰ ਦੇ ਲਈ ਚੰਗਾ ਹੈ। ਇਹ ਬੈਲੈਂਸ ਜਿਹਾ ਬਣਿਆ ਰਵੇ ਨਾ, ਫਿਰ ਹੀ ਸਾਡਾ ਸਰੀਰ ਤੰਦਰੁਸਤ ਨਰੋਆ ਰਹਿੰਦਾ ਹੈ, ਤਾਂ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਤਾਂ ਜੇਕਰ ਕਿਸੇ ਨੂੰ ਇਹ ਸਮੱਸਿਆ ਆਉਂਦੀ ਆ ਵੀ ਉਹਨਾਂ ਨੂੰ ਰਾਤ ਨੂੰ ਬਿਲਕੁਲ ਹੀ ਨੀਂਦ ਨਹੀਂ ਆਉਂਦੀ, ਤਾਂ ਫਿਰ ਇਹਦੇ ਪਿੱਛੇ ਦੋ ਕਾਰਨ ਹੋ ਸਕਦੇ ਆ। ਜਾਂ ਤਾਂ ਸਾਡੇ ਮਨ ਦੇ ਉੱਤੇ ਕੋਈ ਬੋਝ, ਕੋਈ ਚਿੰਤਾ ਹੋਵੇਗੀ, ਜਾਂ ਫਿਰ ਸਰੀਰ ਨੂੰ ਕੋਈ ਦੁੱਖ ਰੋਗ ਲੱਗਿਆ ਹੋ ਸਕਦਾ ਏ, ਜਿਹਦੇ ਕਰਕੇ ਸਾਨੂੰ ਬੇਚੈਨੀ ਜਿਹੀ ਰਹਿੰਦੀ ਆ।
ਨੀਂਦ ਨਹੀਂ ਆਉਂਦੀ। ਤਾਂ ਇੱਥੇ ਨਾ ਦੋਵੇਂ ਹੀ ਕਾਰਨ ਪਤਾ ਲਗਾ ਕੇ ਇਹਦਾ ਹੱਲ ਲੱਭਣਾ ਚਾਹੀਦਾ ਹੈ, ਕਿਉਂਕਿ ਘੱਟੋ ਘੱਟ ਸਾਨੂੰ ਰਾਤ ਨੂੰ 5-6 ਘੰਟੇ ਨੀਂਦ ਲੈਣੀ ਜ਼ਰੂਰੀ ਆ। ਚਲੋ 5-6 ਘੰਟੇ ਨਹੀਂ, 3-4 ਘੰਟੇ ਗੂੜ੍ਹੀ ਨੀਂਦ ਆ ਜਾਵੇ ਤਾਂ ਕਈ ਵਾਰ ਇੰਨੇ ਨਾਲ ਵੀ ਸਾਡਾ ਸਰੀਰ ਇੱਕਦਮ ਚੁਸਤੀ ਫੁਰਤੀ ਦੇ ਵਿੱਚ ਆ ਜਾਂਦਾ ਹੈ। ਤਾਂ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਨ੍ਹਾਂ ਨੂੰ 3-4 ਘੰਟੇ ਦੀ ਨੀਂਦ ਆਉਣ ਤੋਂ ਬਾਅਦ ਅਚਾਨਕ ਉਹਨਾਂ ਦੀ ਅੱਖ ਖੁੱਲ੍ਹ ਜਾਂਦੀ ਆ। ਜਿਵੇਂ ਰਾਤ ਨੂੰ 9 ਵਜੇ ਸੁੱਤੇ ਤਾਂ 1-2 ਵਜੇ ਜਾਗ ਆ ਜਾਵੇਗੀ, ਜਾਂ 2 ਵਜੇ ਤੋਂ ਬਾਅਦ ਉਹਨਾਂ ਦੀ ਜਾਗ ਖੁੱਲ੍ਹ ਜਾਂਦੀ ਆ, ਫਿਰ ਉਹ ਵਾਰ-ਵਾਰ ਸੌਣ ਦੀ ਕੋਸ਼ਿਸ਼ ਕਰਦੇ ਨੇ ਪਰ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਅਤੇ ਕੁਝ ਭੈਣ ਭਰਾ ਇਹ ਕਹਿੰਦੇ ਵੀ ਇੱਕ ਵਾਰ ਜਾਗ ਆਉਂਦੀ ਆ ਪਰ ਸਾਨੂੰ ਜ਼ਿਆਦਾ ਨੀਂਦ ਆਉਣ ਦੀ ਸਮੱਸਿਆ ਹੈ, ਇਸ ਕਰਕੇ ਸਾਨੂੰ ਇੱਕ ਵਾਰੀ ਜਾਗ ਆਈ, ਅੱਖ ਖੁੱਲ੍ਹੀ, ਅਸੀਂ ਫਿਰ ਤੋਂ ਦੁਬਾਰਾ ਸੌਂ ਜਾਂਦੇ ਹਾਂ। ਪਰ ਦੇਖੋ ਜੀ, ਮਹਾਂਪੁਰਖ ਜੀ ਕਹਿੰਦੇ ਇਹ ਵੇਲਾ ਸੌਣ ਦਾ ਵੇਲਾ ਨਹੀਂ ਹੁੰਦਾ। ਜੇਕਰ ਸਾਨੂੰ ਇਸ ਵੇਲੇ ਦੇ ਵਿੱਚ ਜਾਗ ਆਈ ਹੈ ਨਾ, ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ, ਕਿਉਂਕਿ ਇਹ ਵੇਲਾ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਨਸੀਬ ਹੁੰਦਾ ਏ। ਕੁਝ ਲੋਕ ਇਸ ਵੇਲੇ ਦੇ ਲਈ ਤਰਸਦੇ ਆ ਵੀ ਸਾਡੇ ਉੱਤੇ ਇਹ ਕਿਰਪਾ ਹੋਵੇ, ਸਾਨੂੰ ਵੀ ਇਸ ਵੇਲੇ ਦੇ ਵਿੱਚ ਜਾਗ ਆਵੇ। ਉਹ ਅਲਾਰਮ ਲਗਾ ਲਗਾ ਕੇ ਸੌਂਦੇ ਆ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਘਰ ਦੇ ਮੈਂਬਰਾਂ ਨੂੰ ਕਹਿ ਕੇ ਸੌਂਦੇ ਆ ਵੀ ਸਾਨੂੰ ਕੋਈ 2 ਤੋਂ 3 ਦੇ ਵਿਚਕਾਰ ਉਠਾ ਦੇਵੇ, ਪਰ ਉਹਨਾਂ ਤੋਂ ਉੱਠਿਆ ਨਹੀਂ ਜਾਂਦਾ। ਤਾਂ ਜੇਕਰ ਤੁਹਾਨੂੰ ਵੀ ਰਾਤ ਨੂੰ 2 ਤੋਂ 3 ਦੇ ਵਿਚਕਾਰ ਜਾਗ ਆਉਂਦੀ ਆ, ਇਹ ਰਾਤ ਮੈਂ ਇਸ ਕਰਕੇ ਕਿਹਾ ਕਿਉਂਕਿ ਕੁਝ ਲੋਕ ਇਸ ਨੂੰ ਰਾਤ ਦਾ ਵੇਲਾ ਸਮਝਦੇ ਆ ਵੀ ਇਹ ਅੱਧੀ ਰਾਤ ਆ, ਪਰ ਅਸਲ ਦੇ ਵਿੱਚ ਇਹ ਅੰਮ੍ਰਿਤ ਵੇਲੇ ਦਾ ਵੇਲਾ ਹੈ। ਇਸ ਵੇਲੇ ਦੇ ਵਿੱਚ ਉੱਠਣਾ, ਉੱਠ ਕੇ ਮਾਲਕ ਨੂੰ ਯਾਦ ਕਰਨਾ, ਸਮਝ ਲਓ ਆਪਾਂ ਆਪਣੇ ਕਰਮ ਸਾਫ਼ ਕਰ ਰਹੇ ਹਾਂ, ਆਪਣੇ ਕਰਮ ਮਾਂਜ ਰਹੇ ਹਾਂ। ਸਾਡੇ ਸਿਰ ਦੇ ਉੱਤੇ ਜੋ ਪਾਪਾਂ ਦੀ ਪੰਡ ਅਸੀਂ ਚੁੱਕੀ ਫਿਰਦੇ ਹਾਂ ਨਾ, ਸਮਝ ਲਓ ਉਹ ਹੌਲੀ ਕਰ ਰਹੇ ਹਾਂ। ਤਾਂ ਇਸ ਵੇਲੇ ਦੇ ਵਿੱਚ ਜਾਗ ਆਵੇ ਤਾਂ ਕਦੇ ਵੀ ਆਲਸ ਨਹੀਂ ਕਰਨਾ, ਕਦੇ ਵੀ ਢੇਰੀ ਢਾਹ ਕੇ ਫਿਰ ਤੋਂ ਨਹੀਂ ਸੌਣਾ। ਇਸ ਵੇਲੇ ਦੇ ਵਿੱਚ ਮਾਲਕ ਦਾ ਨਾਮ ਜਪਣਾ ਹੈ। ਪਹਿਲੀ ਗੱਲ ਤਾਂ ਇਸ ਵੇਲੇ ਦੇ ਵਿੱਚ ਉੱਠ ਕੇ ਬੈਠ ਜਾਣਾ ਚਾਹੀਦਾ ਹੈ। ਬੈਠ ਕੇ ਮਾਲਕ ਦਾ ਸ਼ੁਕਰਾਨਾ ਕਰਕੇ ਸਿਮਰਨ ਕਰੀਏ, ਫਿਰ ਮੂਲ ਮੰਤਰ ਜੀ ਦਾ ਜਾਪ ਕਰੀਏ। ਪਰ ਜੇਕਰ ਤੁਹਾਡੇ ਤੋਂ ਉੱਠ ਕੇ ਨਹੀਂ ਬੈਠਿਆ ਜਾ ਰਿਹਾ ਤਾਂ ਲੰਮੇ ਪਏ ਪਏ ਹੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਜਾਓ, ਮੂਲ ਮੰਤਰ ਜੀ ਦਾ ਜਾਪ ਕਰ ਲਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਭੀ ਸੱਚ। ਇਸ ਤਰ੍ਹਾਂ ਲੰਮੇ ਪਏ ਪਏ ਹੀ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਜੇਕਰ ਤੁਹਾਨੂੰ ਜ਼ਿਆਦਾ ਨੀਂਦ ਆਉਣ ਦੀ ਸਮੱਸਿਆ ਏ, ਘੱਟੋ ਘੱਟ ਤੁਸੀਂ ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਜਾਂ 5 ਵਾਰ ਤਾਂ ਬੋਲ ਹੀ ਸਕੋਗੇ। ਇੰਨੀ ਵੀ ਨੀਂਦ ਜ਼ਿਆਦਾ ਨਹੀਂ ਆਉਂਦੀ ਵੀ ਇੱਕਦਮ ਅੱਖ ਖੁੱਲੀ ਤੇ ਨਾਲ ਦੀ ਨਾਲ ਹੀ ਤੁਸੀਂ ਸੌਂ ਗਏ, ਨਹੀਂ, ਕੁਝ ਦੇਰ ਦੇ ਲਈ ਤਾਂ ਤੁਸੀਂ ਜਾਗਦੇ ਹੀ ਹੋ ਨਾ। ਬਸ ਇਸ ਵੇਲੇ ਦੇ ਵਿੱਚ ਨਾਲ ਦੀ ਨਾਲ ਗੁਰੂ ਚਰਨਾਂ ਦੇ ਨਾਲ ਜੁੜ ਜਾਣਾ ਹੈ, ਇਸ ਵੇਲੇ ਨੂੰ ਸੰਭਾਲ ਲੈਣਾ ਹੈ।
ਮਾਲਕ ਦੇ ਅੱਗੇ ਬੇਨਤੀ ਕਰਨੀ ਸ਼ੁਰੂ ਕਰ ਦੇਣੀ ਆ ਵੀ ਵਾਹਿਗੁਰੂ ਜੀ, ਜੇਕਰ ਤੁਸੀਂ ਇਹ ਕਿਰਪਾ ਕੀਤੀ ਆ, ਮੈਨੂੰ ਇਸ ਵੇਲੇ ਦੇ ਵਿੱਚ ਉਠਾਇਆ ਏ ਨਾ, ਹੁਣ ਮੈਨੂੰ ਉੱਦਮ ਦਿਓ ਕਿ ਮੈਂ ਇਸ ਵੇਲੇ ਦੇ ਵਿੱਚ ਨਾਮ ਵੀ ਜਪ ਸਕਾਂ। ਬਸ ਵਾਹਿਗੁਰੂ ਵਾਹਿਗੁਰੂ ਬੋਲਣਾ ਸ਼ੁਰੂ ਕਰ ਦਿਓ, ਮੂਲ ਮੰਤਰ ਜੀ ਦਾ ਜਾਪ ਬੋਲਣਾ ਸ਼ੁਰੂ ਕਰ ਦਿਓ। ਦੇਖਣਾ ਜਿਸ ਦਿਨ ਤੋਂ ਸਾਨੂੰ 2 ਵਜੇ ਤੋਂ ਬਾਅਦ ਦਾ ਉੱਠਣਾ, ਨਾਮ ਜਪਣਾ ਮਿਲ ਗਿਆ, ਸਮਝੋ ਪੂਰੀ ਦੁਨੀਆ ਮੁੱਠੀ ਦੇ ਵਿੱਚ ਆ ਗਈ। ਕਿਉਂਕਿ ਜੋ ਮਨੁੱਖ ਸਵੇਰੇ 2 ਵਜੇ ਉੱਠ ਕੇ ਇਸ਼ਨਾਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਸ਼ੁਰੂ ਕਰ ਦਿੰਦੇ ਆ ਨਾ, ਫਿਰ ਸਤਿਗੁਰ ਸੱਚੇ ਪਾਤਸ਼ਾਹ ਵੀ ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਪ੍ਰਤੱਖ ਵਰਤਦੇ ਆ। ਇਹ ਉਹਨਾਂ ਨੂੰ ਪਤਾ ਹੈ ਜਿਨ੍ਹਾਂ ਦਾ ਭਰੋਸਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਪੱਕਾ ਏ। ਉਹਨਾਂ ਦੇ ਕੰਮਾਂ ਦੇ ਵਿੱਚ ਵੀ ਆਪ ਵਰਤਦੇ ਨੇ। ਜੇ ਉਹਨਾਂ ਦੇ ਉੱਤੇ ਕੋਈ ਮੁਸੀਬਤ, ਕੋਈ ਔਖੀ ਘੜੀ ਆ ਜਾਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਢਾਲ ਬਣ ਕੇ ਵਿੱਚ ਖੜ ਜਾਂਦੇ ਨੇ, ਤੱਤੀ ਵਾ ਵੀ ਨਹੀਂ ਲੱਗਣ ਦਿੰਦੇ। ਤਾਂ ਫਿਰ ਇਸ ਕਰਕੇ ਆਪਾਂ ਵੀ ਅੰਮ੍ਰਿਤ ਵੇਲੇ ਉੱਠਣਾ ਹੈ, ਨਾਮ ਜਪਣਾ ਹੈ ਅਤੇ ਆਪਣੇ ਪਰਿਵਾਰ ਦੇ ਜੀਆਂ ਨੂੰ ਵੀ ਅੰਮ੍ਰਿਤ ਵੇਲੇ ਦੇ ਨਾਲ ਜੋੜਨਾ ਹੈ। ਜੇਕਰ ਆਪਣੇ ਬੱਚਿਆਂ ਨੂੰ, ਆਪਣੇ ਭੈਣ ਭਰਾਵਾਂ ਨੂੰ ਸੱਚਮੁੱਚ ਤੁਸੀਂ ਬੜਾ ਪਿਆਰ ਕਰਦੇ ਹੋ, ਉਹਨਾਂ ਦੀ ਤਰੱਕੀ ਤੰਦਰੁਸਤੀ ਦੇਖਣਾ ਚਾਹੁੰਦੇ ਆ, ਤਾਂ ਉਹਨਾਂ ਦੇ ਲਈ ਇੱਕ ਚੰਗਾ ਕੰਮ ਕਰ ਦਿਓ ਕਿ ਉਹਨਾਂ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜੋ, ਭਾਵੇਂ ਉਹ ਤੁਹਾਡੇ ਨਾਲ ਔਖੇ ਹੀ ਕਿਉਂ ਨਾ ਹੋਣ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਜਿਹੜੇ ਲੇਟ ਉੱਠਣ ਵਾਲੇ ਨੇ ਉਹਨਾਂ ਨੂੰ ਸਵੇਰੇ ਜਲਦੀ ਉੱਠਣ ਦੇ ਲਈ ਕਹੀਏ ਨਾ, ਅੱਗੋਂ ਗਲ ਵੀ ਪੈ ਜਾਂਦੇ ਨੇ, ਕਹਿਣਗੇ ਵੀ ਤੂੰ ਸਾਡੇ ਤੋਂ ਕੀ ਲੈਣਾ, ਤੂੰ ਆਪ ਨਾਮ ਜਪਦਾ ਜਪ, ਸਾਡੀ ਆਪੇ ਵੇਖੀ ਜਾਊਗੀ। ਪਰ ਉਹਨਾਂ ਦੀਆਂ ਝਿੜਕਾਂ ਖਾ ਕੇ ਵੀ ਉਹਨਾਂ ਨੂੰ ਕਹਿਣਾ ਕਿ ਨਹੀਂ, ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ। ਨਾਲ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਵੀ ਬੇਨਤੀ ਕਰਨੀ ਹੈ ਵੀ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਬੱਚੇ ਤੇ ਮੇਰੇ ਇਸ ਭੈਣ ਭਰਾ ਦੇ ਉੱਤੇ ਤਰਸ ਕਰੋ। ਸਤਿਗੁਰ ਸੱਚੇ ਪਾਤਸ਼ਾਹ ਇਹਦੀ ਝੋਲੀ ਦੇ ਵਿੱਚ ਵੀ ਅੰਮ੍ਰਿਤ ਵੇਲੇ ਦੀ ਦਾਤ ਪਾਓ, ਕਿਉਂਕਿ ਤੁਹਾਡੀ ਕਿਰਪਾ ਤੋਂ ਬਿਨਾਂ ਇਹ ਨਹੀਂ ਉੱਠ ਸਕੇਗਾ, ਤੁਹਾਡੀ ਕਿਰਪਾ ਤੋਂ ਬਿਨਾਂ ਇਹ ਨਾਮ ਨਹੀਂ ਜਪ ਸਕੇਗਾ। ਸਤਿਗੁਰ ਸੱਚੇ ਪਾਤਸ਼ਾਹ ਜਿਵੇਂ ਤੁਸੀਂ ਮੇਰੇ ਤੇ ਤਰਸ ਕੀਤਾ ਏ, ਇਹਦੇ ਤੇ ਵੀ ਤਰਸ ਕਰੋ। ਅਤੇ ਨਾਲ ਨਾਲ ਇਹ ਵੀ ਕਹਿਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੇ ਤੁਸੀਂ ਮੇਰੇ ਤੇ ਤਰਸ ਕੀਤਾ ਏ, ਮੇਰੀ ਝੋਲੀ ਦੇ ਵਿੱਚ ਅੰਮ੍ਰਿਤ ਵੇਲਾ ਪਾਇਆ ਏ ਨਾ, ਇਹ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨੇਮ ਆਖਰੀ ਸਾਹਾਂ ਤੱਕ ਨਿਭ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਆਖਰੀ ਸਾਹ ਵੀ ਅੰਮ੍ਰਿਤ ਵੇਲੇ ਦੇ ਵਿੱਚ ਹੀ ਨਿਕਲੇ, ਆਪ ਜੀ ਦੀ ਗੋਦ ਵਿੱਚ ਨਿਕਲੇ। ਸਤਿਗੁਰ ਸੱਚੇ ਪਾਤਸ਼ਾਹ ਇਹ ਅਰਦਾਸਾਂ ਬੇਨਤੀਆਂ ਤਰਲੇ ਰੋਜ਼-ਰੋਜ਼ ਕਰਨੇ ਆ ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਤਰਸ ਕਰਦੇ ਆ। ਬਸ ਇਹ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਆ ਕਰੋ। ਜਿਨ੍ਹਾਂ ਦੇ ਕੋਲ ਵੀ ਇਹ ਵੀਡੀਓ ਜਾਂਦੀ ਹੈ ਨਾ, ਕੋਸ਼ਿਸ਼ ਕਰਿਆ ਕਰੋ ਕਿ ਅੰਮ੍ਰਿਤ ਵੇਲੇ ਉੱਠੋ। ਜੇ 3 ਵਜੇ ਨਹੀਂ ਉੱਠਿਆ ਜਾਂਦਾ ਕੋਈ ਗੱਲ ਨਹੀਂ, 4 ਵਜੇ ਉੱਠ ਲਓ। 4 ਵਜੇ ਵੀ ਨਹੀਂ ਉੱਠਿਆ ਜਾਂਦਾ 5 ਵਜੇ ਉੱਠ ਪਓ। 6 ਵਜੇ ਤੋਂ ਪਹਿਲਾਂ ਪਹਿਲਾਂ ਜ਼ਰੂਰ ਉੱਠੋ ਅਤੇ ਆਪਣੇ ਬੱਚਿਆਂ ਨੂੰ, ਆਪਣੇ ਭੈਣ ਭਰਾਵਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰੋ ਤਾਂ ਜੋ ਉਹ ਵੀ ਆਪਣੇ ਗੁਰੂ ਨਾਨਕ ਪਾਤਸ਼ਾਹ ਦੀ ਮਿੱਠੀ ਨਿੱਘੀ ਗੋਦ ਦਾ ਆਨੰਦ ਮਾਣ ਸਕਣ। ਤੇ ਫਿਰ ਆਓ ਅੱਜ ਤੋਂ ਰੋਜ਼-ਰੋਜ਼ ਕੋਸ਼ਿਸ਼ ਕਰੀਏ। ਅਤੇ ਇੱਥੇ ਮਹਾਂਪੁਰਖ ਜੀ ਕਹਿੰਦੇ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਦੇ ਅੱਗੇ ਬੇਨਤੀ ਕਰਕੇ ਸੌਂ।
ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਮਿੰਨਤਾਂ ਤਰਲੇ ਕਰਕੇ ਸੋਇਆ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਤਰਸ ਕਰੋ, ਸਵੇਰੇ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਦਿਓ ਜੇ। ਸਤਿਗੁਰ ਸੱਚੇ ਪਾਤਸ਼ਾਹ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਮੇਰੇ ਤੋਂ naam simran ਦੀ ਸੇਵਾ ਕਰਵਾ ਲਿਓ ਜੇ ਸਤਿਗੁਰ ਸੱਚੇ ਪਾਤਸ਼ਾਹ। ਤਾਂ ਦੇਖਣਾ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਨੇ ਤਰਸ ਕਰਕੇ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਝੋਲੀ ਦੇ ਵਿੱਚ ਪਾ ਦਿੱਤਾ ਨਾ, ਤਾਂ ਫਿਰ ਆਓ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠੀਏ। ਕੱਲ੍ਹ ਨੂੰ ਸੰਗਰਾਂਦ ਦਾ ਦਿਨ ਆ, ਇਹ ਸ਼ੁਰੂਆਤ ਆਪਾਂ ਕੱਲ੍ਹ ਤੋਂ ਹੀ ਕਰੀਏ। ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰੋ, ਮੇਰੇ ਪਿਛਲੇ ਸਾਰੇ ਔਗਣ ਬਖਸ਼ ਦਿਓ, ਹੁਣ ਮੈਨੂੰ ਬਖਸ਼ ਲਓ, ਮੇਰੀ ਝੋਲੀ ਵਿੱਚ ਅੰਮ੍ਰਿਤ ਵੇਲੇ ਦਾ ਨਾਮ, ਅੰਮ੍ਰਿਤ ਵੇਲੇ ਦੀ ਦਾਤ ਪਾ ਦਿਓ। ਜੇਕਰ ਗੁਰਬਾਣੀ ਦਾ ਪਾਠ ਕਰਦੇ ਹੋ, ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹੋ, ਬੜੀ ਵਧੀਆ ਗੱਲ ਆ, ਨਹੀਂ ਤਾਂ ਮੂਲ ਮੰਤਰ ਜੀ ਦਾ ਜਾਪ ਕਰੀ ਜਾਓ। ਜੇ ਕਰ ਨਹੀਂ ਸਕਦੇ ਤਾਂ ਮੂਲ ਮੰਤਰ ਜੀ ਦਾ ਜਾਪ ਬੈਠ ਕੇ ਸੁਣ ਲਓ, ਜਪਜੀ ਸਾਹਿਬ ਜੀ ਦੀ ਬਾਣੀ ਸੁਣ ਲਓ।